ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਉਹ ਬੜੇ ਰੰਗਾਂ ਦਾ ਮਾਲਕ ਹੈ। ਇੱਕ ਇਹ ਅਚਰਜ ਜਿਹੀ ਗੱਲ ਆ, ਜਦੋਂ ਆਪ ਜੀ ਸੁਣੋਗੇ, ਸੇਤ ਕਹਿੰਦੇ ਨੇ ਸਰੀਰ ਦੇ ਮੁੜਕੇ ਨੂੰ। ਹੁਣ ਜਿਹੜੇ ਜੀਵ ਆਂਡਿਆਂ ਚੋਂ ਪੈਦਾ ਹੁੰਦੇ ਨੇ, ਜਿਹੜੇ ਜੀਵ ਜੇਰ ਚੋਂ ਪੈਦਾ ਹੁੰਦੇ ਨੇ, ਜਿਹੜੇ ਜੀਵ ਧਰਤੀ ਚੋਂ ਪੈਦਾ ਹੁੰਦੇ ਨੇ, ਉਹਨਾਂ ਦੇ ਸਰੀਰ ਨੂੰ ਮੁੜਕਾ ਆਉਂਦਾ, ਪਸੀਨਾ ਆਉਂਦਾ ਨਾ, ਮੁੜਕਾ ਆਉਂਦਾ। ਤੇ ਪਰਮਾਤਮਾ ਦੇ ਰੰਗ ਦੇਖੋ ਜੀ, ਚੌਥੀ ਖਾਣੀ ਚੌਥੇ ਜੀਵ ਰੱਬ ਕਿੱਥੋਂ ਪੈਦਾ ਕਰਦਾ? ਜੀਵ ਦੇ ਜੀਵਾਂ ਦੇ ਸਰੀਰ ਦੇ ਮੁੜਕੇ ਦੇ ਵਿੱਚੋਂ ਜੀਵ ਪੈਦਾ ਕਰਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਰੰਗ ਨੇ ਉਸ ਮਾਲਕ ਦੇ ਡਾਢੇ ਦੇ। ਤੇ ਪਾਤਸ਼ਾਹ ਜੀ ਫਿਰ ਅਖੀਰ ਵਿੱਚ ਕਹਿਣਾ ਕੀ ਚਾਹੁੰਦੇ ਆ? ਕਹਿੰਦੇ ਭਲਾ ਕੋਈ ਆਂਡਿਆਂ ਦੇ ਰਾਹੀਂ ਆਇਆ, ਭਲਾ ਕੋਈ ਜੇਰ ਦੇ ਰਾਹੀਂ, ਭਲਾ ਕਿਸੇ ਦੀ ਧਰਤੀ ਦੇ ਵਿੱਚੋਂ ਉਤਪਤੀ ਹੋਈ ਹੈ, ਭਲਾ ਕੋਈ ਸੇਤ ਸਰੀਰ ਦੇ ਮੁੜਕੇ ਚੋਂ ਹੋਇਆ। ਅੰਡ ਬਨਾਸੀ ਜੇਰ ਬਨਾਸੀ ਉਤ ਭੁਜ ਸੇਤ ਬਨਾਦਾ। ਬਨਾਦਾ ਦਾ ਭਾਵ ਹੁੰਦਾ ਇੱਥੇ ਰਹਿਣ ਵਾਲਾ ਕੋਈ ਹੈ ਹੀ ਨਹੀਂ ਭਾਈ। ਸਭ ਕਹਿੰਦੇ ਚੱਲਣ ਹਾਰ ਨੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਆਈ ਹੈ। ਜੋ ਦਿਖ ਰਿਹਾ ਨਾ ਸਾਨੂੰ, ਕਹਿੰਦੇ ਸਭ ਹਰੇਕ ਚੀਜ਼ ਦਾ ਸਮਾਂ, ਬਿਲਡਿੰਗ ਬਣੀ ਹੈ ਇਹਦਾ ਵੀ ਸਮਾਂ ਭਾਈ। ਜੋ ਦੇਖ ਰਹੇ ਹਾਂ ਆਪਾਂ, ਹਰ ਇੱਕ ਚੀਜ਼ ਦਾ ਸਮਾਂ, ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਤੇ ਜਦੋਂ ਸਮਾਂ ਆ ਗਿਆ ਦੁਨੀਆ ਤੇ ਕੋਈ ਪਾਪ ਰੱਖ ਨਹੀਂ ਸਕਦੇ। ਤੇ ਤਾਂ ਪਾਤਸ਼ਾਹ ਜੀ ਕਹਿੰਦੇ ਆ, ਹੇ ਮੇਰੀ ਜਿੰਦੇ ਕੀ ਨਾ ਸੁਣੇਹੀ ਗੋਰੀਏ, ਮੇਰੀ ਜਿੰਦੇ ਤੂੰ ਸੁਣਿਆ ਹੀ ਨਹੀਂ। ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਪੀਰ ਅਵਤਾਰ ਪੈਗੰਬਰ ਰਿਸ਼ੀ ਮੁਨੀ ਆਏ, ਕੋਈ ਰਹਿਣ ਵਾਲਾ ਹੈ ਹੀ ਨਹੀਂ। ਕਹਿੰਦੇ ਸਭ ਚੱਲਣ ਹਾਰ ਹੈ, ਸਭ ਕਹਿੰਦੇ ਬਿਨਸਣ ਹਾਰ ਹੈ। ਜਿਹਦੀ ਉਤਪਤੀ ਹੋਈ ਹੈ ਉਹਨੇ ਨਾਸ ਵੀ ਹੋਣਾ, ਇਹ ਗੱਲ ਚੇਤੇ ਰੱਖਿਓ। ਜੇ ਉਤਪਤੀ ਹੈ ਤਾਂ ਨਾਸਵਾਨ ਵੀ ਹੈ। ਅਸੀਂ ਇਕੱਲੀ ਉਤਪਤੀ ਨੂੰ ਮੰਨ ਲੈਂਦੇ ਹਾਂ, ਨਾਸਵਾਨ ਨੂੰ ਨਹੀਂ ਮੰਨਦੇ। ਮਹਾਰਾਜ ਕਹਿੰਦੇ ਨਹੀਂ, ਜੇ ਉਤਪਤੀ ਨੂੰ ਮੰਨਣਾ ਤਾਂ ਨਾਸਵਾਨ ਨੂੰ ਵੀ ਮੰਨਣਾ ਪਊਗਾ। ਤੇ ਤਾਂ ਮਹਾਰਾਜ ਸਾਨੂੰ ਸਮਝਾਉਂਦੇ ਆ, ਮੇਰੀ ਇਹ ਜਿੰਦੇ ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ, ਹੇ ਮੇਰੀ ਜਿੰਦੇ ਆਪਣੇ ਆਪ ਨੂੰ ਅੰਤਮ ਸੱਚ ਸਮਝਣ ਵਾਲੀ ਏ, ਤੂੰ ਸੁਣਿਆ ਹੀ ਨਹੀਂ। ਇੱਥੋਂ ਵੱਡੇ ਵੱਡੇ ਰਾਜੇ ਮਹਾਰਾਜੇ ਪੀਰ ਅਵਤਾਰ ਫਕੀਰ ਰਿਸ਼ੀ ਮੁਨੀ ਤੁਰ ਗਏ। ਕਹਿੰਦੇ ਮੇਰੀ ਜਿੰਦੇ ਬੈਠੇ ਤੂੰ ਵੀ ਨਹੀਂ ਰਹਿਣਾ। ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ, ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ। ਵੱਡੇ ਵੱਡੇ ਤੁਰ ਗਏ ਦੁਨੀਆ ਤੋਂ,
ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ। ਵੱਡੇ ਵੱਡੇ ਤੁਰ ਗਏ ਦੁਨੀਆ ਤੋਂ, ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ। ਵੱਡੇ ਵੱਡੇ ਤੁਰ ਗਏ ਦੁਨੀਆ ਤੋਂ,
ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ। ਵੱਡੇ ਵੱਡੇ ਤੁਰ ਗਏ ਦੁਨੀਆ ਤੋਂ, ਕੀ ਤੈਂ ਸੁਣਿਆ ਨੀ ਜਿੰਦੜੀਏ ਮੇਰੀਏ। ਵੱਡੇ ਵੱਡੇ ਤੁਰ ਗਏ ਦੁਨੀਆ ਤੋਂ, ਕੀ ਤੈਂ ਸੁਣਿਆ ਨੀ।